ਵਾਹਿਗੁਰੂ ਜੀ। ਦੇਖਦੇ ਆ ਜੀ। ਵਾਹਿਗੁਰੂ, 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 ਸੱਚੇ ਪਾਤਸ਼ਾਹ। ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ। ਉਹ ਆ ਜਾਓ, ਜੁੜ ਜਾਓ ਮੇਰੇ ਨਾਲ। ਕਮੈਂਟ ਕਮੁੰਟ ਕਰ ਦਿਓ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਹੈ ਜੀ। ਜਿਹੜੇ ਵੀ ਵੀਰ ਦੇਖ ਰਹੇ ਆ, ਲਾਈਵ ਤੇ ਆਓ, ਕਮੈਂਟ ਕਮੁੰਟ ਕਰੋ ਜੀ। ਹੱਥ ਜੋੜ ਕੇ ਬੇਨਤੀ ਆ ਕਿ ਲਾਈਵ ਤੇ ਆਓ, ਮੇਰੀ ਲਾਈਵ ਤੇ ਜੁੜੋ, ਕਮੈਂਟ ਕਮੁੰਟ ਕਰੋ। ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਮੇਰੀ ਲਾਈਵ ਤੇ ਜੁੜੋ ਮੇਰੇ ਨਾਲ, ਕਮੈਂਟ ਕਰੋ, ਲਾਈਵ ਤੇ ਕਮੈਂਟ ਕਰੋ ਜੀ। ਲਾਈਕ ਕਰ ਦਿਓ, ਕਮੈਂਟ ਵੀ ਕਰ ਦਿਓ ਲਾਈਵ ਤੇ। ਵਾਹਿਗੁਰੂ ਜੀ, ਲਾਈਕ ਕਮੈਂਟ ਕਰ ਦਿਓ, ਲਾਈਕ ਕਮੈਂਟ ਕਰ ਦਿਓ। ਵਾਹਿਗੁਰੂ ਜੀ, ਪਰਮਾਤਮਾ ਜੀ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਮਿਹਰ ਰੱਖੇ ਸੱਚੇ ਪਾਤਸ਼ਾਹ ਸਾਰਿਆਂ ਤੇ, ਪਰਮਾਤਮਾ ਮਿਹਰ ਰੱਖੇ ਵਾਹਿਗੁਰੂ ਜੀ। ਲਾਈਕ ਕਮੈਂਟ ਕਰ ਦਿਓ ਜੀ, ਲਾਈਕ ਕਮੈਂਟ ਕਰ ਦਿਓ। ਚੈਨਲ ਨੂੰ ਲਾਈਵ ਕਮੈਂਟ ਕਰ ਦਿਓ ਜੀ। ਬਾਕੀ ਚੈਨਲ ਦੇਖ ਸਕਦੇ ਹੋ ਤੁਸੀਂ ਜੀ। ਲਾਈਵ ਤੇ ਕਮੈਂਟ ਜ਼ਰੂਰ ਕਰ ਦਿਓ ਮੇਰੇ ਇਸ ਚੈਨਲ ਨੂੰ ਜਲਦੀ ਤੋਂ ਜਲਦੀ। ਵਾਹਿਗੁਰੂ ਜੀ, ਆਓ ਮੇਰੀ ਲਾਈਵ ਤੇ ਜੁੜੋ ਮੇਰੇ ਨਾਲ, ਕਮੈਂਟ ਕਰੋ। ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਮਿਹਰ ਕਰੇ ਸੱਚੇ ਪਾਤਸ਼ਾਹ, ਦਾਤਾ ਮਿਹਰ ਕਰੇ, ਸਤਿਨਾਮ ਵਾਹਿਗੁਰੂ। ਬਾਕੀ ਲਾਈਵ ਤੇ ਤੁਸੀਂ ਜੁੜੋ, ਕਮੈਂਟ ਕਰੋ, ਮੇਰੀ ਲਾਈਵ ਤੇ ਕਮੈਂਟ ਕਰੋ, ਲਾਈਕ ਕਰੋ ਵਾਹਿਗੁਰੂ ਜੀ। ਬਾਕੀ ਜਲਦੀ ਤੋਂ ਜਲਦੀ ਮੇਰੀ ਲਾਈਵ ਤੇ ਜੁੜੋ ਮੇਰੇ ਨਾਲ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਬਾਕੀ ਜਿਹੜੇ ਵੀ ਵੀਰ ਮੈਨੂੰ ਦੇਖ ਰਹੇ ਆ, ਮੇਰੀ ਆਵਾਜ਼ ਜਾ ਰਹੀ ਹੈ ਉਹਨਾਂ ਤੱਕ, ਤੇ ਪਲੀਜ਼ ਮੇਰੀ ਲਾਈਵ ਛੱਡ ਕੇ ਨਾ ਜਾਇਓ। ਲਾਈਵ ਤੇ ਤੁਸੀਂ ਵੱਧ ਤੋਂ ਵੱਧ ਨਾਲ ਜੁੜੋ, ਕਮੈਂਟ ਕਰੋ ਲਾਈਵ ਤੇ, ਵੱਧ ਤੋਂ ਵੱਧ ਕਮੈਂਟ ਲਾਈਕ ਤੇ ਕਰੋ ਜੀ ਲਾਈਵ ਤੇ। ਬਾਕੀ ਲਾਈਵ ਤੇ ਜੁੜੋ ਮੇਰੇ ਨਾਲ ਵੱਧ ਤੋਂ ਵੱਧ ਜੀ, ਫਿਰ ਅਸੀਂ ਆਪਣੇ ਪੰਜਾਬ ਦੀਆਂ ਗੱਲਾਂ ਬਾਤਾਂ ਕਰੀਏ ਵਾਹਿਗੁਰੂ ਜੀ। ਬਾਕੀ ਹੁਣ ਸਾਡਾ ਪੰਜਾਬ ਵਾਹਿਗੁਰੂ ਸੁੱਖ ਸ਼ਾਂਤੀ ਆ, ਫਿਰ ਠੀਕ ਆ, ਹੁਣ ਸਭ ਕੁਛ ਠੀਕ ਹੋਣ ਲੱਗ ਗਿਆ ਪਹਿਲਾਂ ਵਾਂਗੂ ਹੀ। ਵਾਹਿਗੁਰੂ ਜਲਦੀ ਤੋਂ ਜਲਦੀ ਜੋ ਵੀ ਜਿੱਥੇ ਵੀ ਪਾਣੀ ਲੋਕਾਂ ਦੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਹਾਲੇ ਪਾਣੀ ਦਾ ਤੁਹਾਨੂੰ ਪਤਾ ਹਾਲੇ ਬਹੁਤ ਹੀ ਇੰਨਾ ਪਾਣੀ ਆ, ਹਾਲੇ ਹੌਲੀ ਹੌਲੀ ਜਾਣਾ ਆ। ਬਾਕੀ ਫਸਲਾਂ ਸਾਰੀਆਂ ਖਰਾਬ ਹੋ ਗਈਆਂ, ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਦਾ, ਜੋ ਵੀ ਝੋਨਾ ਝਾਨਾ ਸੀ ਸਭ ਕੁਝ ਖਰਾਬ ਹੋ ਗਿਆ ਆ। ਬਾਕੀ ਬੜੇ ਹਾਲਾਤ ਹਾਲੇ ਮੁਸ਼ਕਲ ਪੰਜਾਬ ਦੇ ਚੱਲ ਰਹੇ ਆ। ਬਾਕੀ ਪਰਮਾਤਮਾ ਸਭ ਤੋਂ ਛੇਤੀ ਤੋਂ ਛੇਤੀ ਸਹੀ ਕਰੇ। ਬਾਕੀ ਤੁਹਾਨੂੰ ਪਤਾ ਹੀ ਆ, ਹੁਸ਼ਿਆਰਪੁਰ ਦੇ ਵਿੱਚ ਬੜਾ ਇੱਕ ਬੱਚੇ ਨਾਲ, ਮਾਸੂਮ ਬੱਚੇ ਨਾਲ ਇੱਕ ਬਹੁਤ ਬੜਾ ਗਲਤ ਕੰਮ ਕਿਸੇ ਪ੍ਰਵਾਸੀ ਨੇ ਕੀਤਾ ਆ।
ਤੇ ਵਾਹਿਗੁਰੂ ਉਹਨਾਂ ਦੇ ਘਰ ਵੀ ਵਿਚਾਰਿਆਂ ਦੇ ਸ਼ਾਂਤੀ ਰੱਖੇ, ਪਰਮਾਤਮਾ ਘਰਦਿਆਂ ਨੂੰ ਬਖਸ਼ੇ, ਤਾਕਤ ਬਖਸ਼ੇ ਵਾਹਿਗੁਰੂ ਜੀ। ਬਾਕੀ ਤੁਹਾਨੂੰ ਪਤਾ ਹੀ ਆ, ਪ੍ਰਵਾਸੀ ਬੜਾ ਕੰਮ ਖਰਾਬ ਕਰ ਰਹੇ ਆ। ਤੇ ਆਪਾਂ ਜਿੰਨਾ ਇਹਨਾਂ ਤੋਂ ਦੂਰ ਕੋਈ ਚੀਜ਼ ਨਾ ਲਈਏ, ਸਮਾਨ ਨਾ ਲਈਏ ਪ੍ਰਵਾਸੀਆਂ ਤੋਂ, ਉਹੀ ਵਧੀਆ ਆ। ਕਿਉਂਕਿ ਹੌਲੀ ਹੌਲੀ ਤੁਹਾਨੂੰ ਪਤਾ ਹੀ ਆ, ਇਹ ਕਿੰਨਾ ਕੁਛ ਪੰਜਾਬ ਦੇ ਵਿੱਚ ਗੰਦ ਪਾ ਰਹੇ ਆ, ਕਿੰਨਾ ਕੁਛ ਕਰ ਰਹੇ ਆ। ਹਾਲੇ ਵੀ ਸਾਡੇ ਕੋਲ ਟਾਈਮ ਹੈਗਾ ਆ ਕਿ ਅਸੀਂ ਪ੍ਰਵਾਸੀਆਂ ਤੋਂ ਦੂਰੀ ਬਣਾਈਏ ਸਾਰਿਆਂ ਤੋਂ, ਕਿ ਅਸੀਂ ਆਪਣੇ ਪੰਜਾਬ ਨੂੰ ਵਧੀਆ ਰੱਖੀਏ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਡੇ ਪੰਜਾਬ ਨੂੰ, ਠੀਕ ਆ ਜੀ। ਬਾਕੀ ਪੰਜਾਬੀਆਂ ਨੂੰ ਹੁਣ ਇਕਜੁੱਟ ਹੋਣ ਦੀ ਲੋੜ ਆ, ਤਾਂ ਹੀ ਜਾ ਕੇ ਗੱਡੀ ਚੱਲਣੀ, ਤਾਂ ਹੀ ਸਭ ਕੁਛ ਠੀਕ ਹੋਣਾ ਵਾਹਿਗੁਰੂ ਜੀ। ਤੁਸੀਂ ਕਿਸੇ ਪ੍ਰਵਾਸੀ ਤੋਂ ਕੋਈ ਸਮਾਨ ਨਾ ਲਓ, ਬਸ ਆਪਣੇ ਆਪ ਹੀ ਫਿਰ ਜਦ ਕਿਸੇ ਦੁਕਾਨ 'ਤੇ ਜਾਣਾ ਨਹੀਂ ਕਿਸੇ ਨੇ, ਕਿਸੇ ਕੋਲ ਜਾਣਾ ਹੀ ਨਹੀਂ, ਰੇਹੜੀ ਵਾਲੇ ਕੋਲ ਜਾਣਾ ਹੀ ਨਹੀਂ ਪ੍ਰਵਾਸੀ ਕੋਲ, ਤਾਂ ਕੀ ਕਰੂਗਾ? ਇਸ ਕਰਕੇ ਵੱਧ ਤੋਂ ਵੱਧ ਆਪਣੇ ਪੰਜਾਬੀਆਂ ਦੀਆਂ ਦੁਕਾਨਾਂ ਤੋਂ, ਰੇਹੜੀਆਂ ਤੋਂ, ਚਾਹੇ ਛੋਟਾ ਕੰਮ ਆ, ਚਾਹੇ ਵੱਡਾ ਕੰਮ ਆ, ਤੇ ਆਪਣੇ ਪੰਜਾਬੀਆਂ ਦੀ ਰੇਹੜੀਆਂ ਤੋਂ ਹੀ ਸਮਾਨ ਲਓ। ਉਹਨਾਂ ਕੋਲੇ, ਉਹਨਾਂ ਦੀ ਦੁਕਾਨਾਂ 'ਤੇ, ਪੰਜਾਬੀਆਂ ਦੇ ਕੋਲ ਹੀ ਜਾਓ ਸਮਾਨ ਲੈਣ ਵਾਸਤੇ, ਕਿਉਂਕਿ ਪੰਜਾਬੀ ਦਾ ਅਸੀਂ ਇੱਕ ਦੂਜੇ ਸਾਥ ਨਹੀਂ ਦਿੰਦੇ। ਸਾਨੂੰ ਪਤਾ ਆ ਕਿ ਅਸੀਂ ਪ੍ਰਵਾਸੀਆਂ ਦੀ ਰੇਹੜੀਆਂ ਦੁਕਾਨਾਂ 'ਤੇ ਜ਼ਿਆਦਾ ਸਮਾਨ ਲੈਂਦੇ ਹਾਂ, ਪਰ ਨਹੀਂ, ਸਾਨੂੰ ਜ਼ਰੂਰਤ ਆ ਕਿ ਅਸੀਂ ਪ੍ਰਵਾਸੀਆਂ ਦੀਆਂ ਦੁਕਾਨਾਂ ਛੱਡ ਕੇ ਅਸੀਂ ਆਪਣੇ ਪੰਜਾਬੀਆਂ ਦੇ ਨਾਲ ਅਸੀਂ ਖੜ੍ਹੀਏ। ਕੋਈ ਵੀ ਸਮਾਨ ਲੈਣਾ, ਕੋਈ ਛੋਟਾ ਮੋਟਾ, ਕੋਈ ਫਰੂਟ ਲੈਣਾ, ਕੁਛ ਵੀ ਲੈਣਾ ਆ, ਤਾਂ ਅਸੀਂ ਆਪਣੇ ਪੰਜਾਬੀ ਬੰਦੇ ਕੋਲ ਹੀ ਸਮਾਨ ਲਈਏ, ਕਿਉਂਕਿ ਸਾਡੇ ਪੰਜਾਬੀ ਬੰਦੇ ਭੁੱਖੇ ਮਰੀ ਜਾਂਦੇ ਆ। ਕਈ ਗਰੀਬ ਘਰ ਇੱਦਾਂ ਦੇ ਆ ਕਿ ਵਿਚਾਰਿਆਂ ਨੂੰ ਦਿਹਾੜੀਆਂ ਕਰ ਕਰਕੇ ਨਹੀਂ ਸਰਦਾ ਆ, ਹੈ ਨਾ। ਪਰਿਵਾਰ ਵੱਡਾ ਹੁੰਦਾ ਆ, 500-700 ਰੁਪਏ ਦਿਹਾੜੀ ਕਰਕੇ ਨਹੀਂ ਗੱਡੀ ਚੱਲਦੀ ਅਗਲੇ ਦੇ, ਨਹੀਂ ਘਰ ਚੱਲਦਾ ਨਹੀਂ ਹੈਗਾ। ਤੇ ਇਸ ਕਰਕੇ ਕਿਤੇ ਵੀ ਕੋਈ ਵੀ ਗਰੀਬ ਆ, ਕੋਈ ਵੀ ਆ, ਫਰੂਟ ਵਾਲਾ, ਕੋਈ ਸਬਜ਼ੀ ਵਾਲਾ ਆ, ਕੋਈ ਵੀ ਆ, ਛੋਟਾ ਮੋਟਾ ਕੋਈ ਵੀ ਦੁਕਾਨ ਵਾਲਾ ਆ, ਤਾਂ ਅਸੀਂ ਵੱਧ ਤੋਂ ਵੱਧ ਅਸੀਂ ਆਪਣੇ ਪੰਜਾਬੀ ਭਰਾਵਾਂ ਕੋਲ ਹੀ ਸਮਾਨ ਲਈਏ। ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ ਕਿ ਅਸੀਂ ਪੰਜਾਬੀ ਬੰਦੇ ਤੋਂ ਹੀ ਸਮਾਨ ਆਪਣਾ ਲੈਣਾ ਆ, ਜੋ ਵੀ ਸਮਾਨ ਲੈਣਾ ਆ, ਕਿ ਸਬਜ਼ੀ ਕੀ ਫਰੂਟ ਜੋ ਵੀ ਆ। ਤੇ ਵੱਧ ਤੋਂ ਵੱਧ ਅਸੀਂ ਪੰਜਾਬੀ ਦਾ ਹੀ ਸਾਥ ਦੇਣਾ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਸਾਡੇ ਭਈਏ ਬੜਾ ਪੁੱਠਾ ਕੰਮ ਕਰ ਰਹੇ ਆ। ਦੇਖੋ, ਹੁਸ਼ਿਆਰਪੁਰ ਦੇ ਵਿੱਚ ਕਿੰਨੀ 5 ਸਾਲ ਦੇ ਬੱਚੇ ਨਾਲ ਦਰਿੰਦਗੀ ਕੀਤੀ ਆ, ਸਾਰਿਆਂ ਨੂੰ ਪਤਾ ਹੀ ਆ, ਪੂਰਾ ਹਿੰਦੁਸਤਾਨ ਇਸ ਗੱਲ ਨੂੰ ਲੈ ਕੇ ਹਿੱਲ ਗਿਆ ਵਾਹਿਗੁਰੂ। ਤੇ ਵੱਧ ਤੋਂ ਵੱਧ ਇੱਕ ਦੂਜੇ ਪੰਜਾਬੀ ਦਾ ਸਾਥ ਦਿਓ, ਠੀਕ ਆ ਜੀ। ਆਪਣੇ ਪੰਜਾਬ ਨੂੰ ਬਚਾਈਏ ਅਸੀਂ। ਤੁਹਾਨੂੰ ਪਤਾ ਹੀ ਆ ਜੀ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਘੱਟੋ ਘੱਟ ਵੀ ਅੱਧਾ ਪ੍ਰਵਾਸੀ ਆ ਤੇ ਅੱਧਾ ਪੰਜਾਬੀ ਆ, ਠੀਕ ਆ ਜੀ। ਤੇ ਇਹੀ ਨਾ ਹੋ ਜਾਵੇ ਕਿ ਹੌਲੀ ਹੌਲੀ ਆਉਂਦੇ ਆਉਂਦੇ ਸਮੇਂ ਤੱਕ ਸਾਡੇ ਪੰਜਾਬੀ ਸਾਰੇ ਬਾਹਰ ਨਿਕਲ ਜਾਵੇ, ਬਾਕੀ ਪ੍ਰਵਾਸੀ ਆਪਣੇ ਪੰਜਾਬ 'ਚ ਕਬਜ਼ਾ ਕਰਕੇ ਬਹਿ ਜਾਵੇ, ਇੱਦਾਂ ਨਾ ਹੋ ਜਾਵੇ। ਤਾਂ ਹੁਣ ਹੁਣ ਇਕਜੁੱਟ ਹੋਣ ਦਾ ਮੌਕਾ ਆ ਸਾਰਿਆਂ ਨੂੰ ਵਾਹਿਗੁਰੂ ਜੀ, ਇਕਜੁੱਟ ਹੋਓ ਤੇ ਅਸੀਂ ਵੱਧ ਤੋਂ ਵੱਧ ਅਸੀਂ ਜ਼ੋਰ ਲਾਈਏ ਕਿ ਜੋ ਵੀ ਸਮਾਨ ਖਰੀਦਣਾ ਹੈ, ਕੁਛ ਵੀ ਲੈਣਾ ਆ, ਕੋਈ ਛੋਟਾ ਸਮਾਨ ਚਾਹੇ ਕੋਈ ਵੀ ਬੜਾ ਸਮਾਨ ਆ, ਅਸੀਂ ਆਪਣੇ ਪੰਜਾਬੀ ਭਰਾ ਦੀ ਦੁਕਾਨ ਤੋਂ ਲਈਏ, ਠੀਕ ਹੈ ਜੀ। ਪਹਿਲ ਅਸੀਂ ਆਪਣੇ ਪੰਜਾਬੀ ਭਰਾ ਨੂੰ ਦਈਏ ਕਿ ਸਾਡਾ ਪੰਜਾਬੀ ਭਰਾ ਵਿਚਾਰਾ ਆਪਣਾ ਘਰ ਵਧੀਆ ਤਰ੍ਹਾਂ ਚਲਾਵੇ, ਆਪਣੀ ਜ਼ਿੰਦਗੀ ਚਲਾਵੇ, ਠੀਕ ਆ ਜੀ। ਪੰਜਾਬੀ ਵਿਚਾਰੇ ਕਈ ਘਰ ਹੈਗੇ ਆ, ਵਿਚਾਰਿਆਂ ਰੋਟੀ ਤੱਕ ਵੀ ਨਹੀਂ ਜੁੜਦੀ ਹੈਗੀ ਦਿਹਾੜੀ ਕਰਕੇ, ਤੁਹਾਨੂੰ ਪਤਾ ਹੀ ਆ, ਦਿਹਾੜੀ ਕਰਕੇ ਨਹੀਂ ਪਰਿਵਾਰ ਪਾਲ ਹੁੰਦਾ ਹੈਗਾ, ਠੀਕ ਆ ਜੀ। ਤੇ ਬਾਕੀ ਪ੍ਰਵਾਸੀ ਦੇਖ ਲਓ ਤੁਸੀਂ, ਆਪਣੇ ਇੱਧਰੋਂ ਕਮਾ ਕਮਾ ਕੇ ਆਪਣੇ ਬਿਹਾਰ, ਯੂਪੀ ਦੇ ਵਿੱਚ ਇਹਨਾਂ ਨੇ ਤਕੜੇ ਤੋਂ ਤਕੜੇ ਮਹਿਲ ਖੜ੍ਹੇ ਕਰ ਲਏ ਆ, ਆਪਣੇ ਉੱਧਰ ਕੰਮ ਸ਼ੁਰੂ ਕਰ ਲਏ ਆ, ਬਿਜ਼ਨਸ, ਗੱਡੀਆਂ ਗੁੱਡੀਆਂ ਪਾ ਲਈਆਂ ਉੱਧਰ, ਠੀਕ ਆ ਜੀ। ਆਹ ਸਾਡੇ ਵਿਚਾਰੇ ਪੰਜਾਬੀ ਭੁੱਖੇ ਮਰੀ ਜਾਂਦੇ ਆ ਇੱਧਰ। ਤੇ ਇਸ ਕਰਕੇ ਸਭ ਤੋਂ ਵੱਧ ਇਹੀ ਬੇਨਤੀ ਆ ਸਾਰਿਆਂ ਨੂੰ ਕਿ ਸਾਰੇ ਵੀਰ ਪੰਜਾਬੀ ਇੱਕ ਇਕੱਠ ਕਰ ਲਵੇ ਕਿ ਅਸੀਂ ਕੋਈ ਵੀ ਸਮਾਨ, ਕੁਛ ਵੀ ਚੀਜ਼ ਆ, ਸਿਰਫ ਅਸੀਂ ਆਪਣੇ ਪੰਜਾਬੀ ਵੀਰ ਕੋਲ ਹੀ ਖਰੀਦਾਂਗੇ, ਪੰਜਾਬੀ ਵੀਰ ਕੋਲ ਹੀ ਲਵਾਂਗੇ, ਠੀਕ ਆ ਜੀ। ਬਾਕੀ ਤੁਹਾਨੂੰ ਪਤਾ ਹੀ ਆ, ਹੁਸ਼ਿਆਰਪੁਰ ਦੇ ਵਿੱਚ ਬਹੁਤ ਮਾੜੀ ਘਟਨਾ ਘਟੀ ਆ, ਜੋ ਕਿ ਉਹ ਵਿਚਾਰੇ ਬੱਚੇ, 5 ਸਾਲ ਦੇ ਬੱਚੇ ਨਾਲ ਉਹ ਘਟਨਾ ਨਹੀਂ ਘਟਣੀ ਚਾਹੀਦੀ ਸੀਗੀ। ਬਾਕੀ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਰੱਖੇ ਉਹਦੇ ਘਰ ਦੇ ਪਰਿਵਾਰਾਂ ਨੂੰ। ਬਾਕੀ ਤੁਹਾਨੂੰ ਪਤਾ ਹੀ ਆ, ਪੂਰਾ ਪੰਜਾਬ ਉਹਦੇ ਨਾਲ ਵਾ, ਉਸ ਵੀਰ ਦੇ ਨਾਲ ਵਾ ਪੂਰਾ ਪੰਜਾਬ, ਕਿਉਂਕਿ ਜ਼ਰੂਰ ਉਸ ਦਰਿੰਦੇ ਨੂੰ ਜ਼ਰੂਰ ਵੱਧ ਤੋਂ ਵੱਧ ਸਜ਼ਾ ਹੋਣੀ ਹੈ, ਵੱਧ ਤੋਂ ਵੱਧ, ਕਿਉਂਕਿ ਪੂਰਾ ਪੰਜਾਬ ਹੀ ਉਸ ਵੀਰ ਦੇ ਨਾਲ ਆ, ਠੀਕ ਆ ਜੀ। ਬਾਕੀ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਬਸ ਕਿਸੇ ਵੀ ਪ੍ਰਵਾਸੀ ਕੋਲ ਕੋਈ ਸਮਾਨ ਨਾ ਲਓ, ਠੀਕ ਆ ਜੀ। ਅਸੀਂ ਆਪਣੇ ਹੀ ਪੰਜਾਬੀਆਂ ਭਰਾਵਾਂ ਕੋਲੋਂ ਹੀ ਸਮਾਨ ਖਰੀਦਾਂਗੇ, ਜੋ ਵੀ ਸਮਾਨ ਆ, ਛੋਟਾ ਚਾਹੇ ਬੜਾ, ਕੋਈ ਵੀ ਚੀਜ਼ ਵਾ, ਅਸੀਂ ਆਪਣੇ ਪੰਜਾਬੀਆਂ ਨੂੰ ਹੀ ਪਹਿਲ ਦੇਵਾਂਗੇ। ਜੋ ਵੀ ਸਮਾਨ ਆਪਣੇ ਪੰਜਾਬੀ ਵੀਰਾਂ ਕੋਲੋਂ ਹੀ ਖਰੀਦੋ, ਬਾਕੀ ਪ੍ਰਵਾਸੀਆਂ ਦੇ ਕੋਲ ਜਾਣ ਦੀ ਲੋੜ ਨਹੀਂ। ਤੁਹਾਨੂੰ ਪਤਾ ਹੀ ਆ, ਖਾਂਦੇ ਕਮਾਉਂਦੇ ਪੰਜਾਬ 'ਚੋਂ ਆ ਤੇ ਹਮੇਸ਼ਾ ਇਹਨਾਂ ਦੇ ਦਿਲ ਦੇ ਵਿੱਚ ਇਹਨਾਂ ਦਾ ਆਪਣਾ ਦੇਸ਼, ਆਪਣਾ ਹੀ ਮੁਲਕ ਹੀ ਵਸਿਆ ਹੁੰਦਾ ਹੈ ਕਿ ਪੰਜਾਬ ਨਾਲ ਇਹਨਾਂ ਦਾ ਕੋਈ ਪਿਆਰ ਨਹੀਂ, ਕੋਈ ਲਗਾਵ ਨਹੀਂ। ਸਿਰਫ ਇੱਥੇ ਕਮਾਉਣ ਵਾਸਤੇ ਆਏ ਆ, ਪੈਸਾ ਕਮਾਉਂਦੇ ਆ, ਆਪਣੇ ਉੱਧਰ ਜਾ ਕੇ ਘਰ ਖੜ੍ਹੇ ਕਰਦੇ ਆ, ਗੱਡੀਆਂ ਕਾਰਾਂ ਸਭ ਕੁਛ ਲੈਂਦੇ ਆ, ਠੀਕ ਆ ਜੀ। ਬਾਕੀ ਇਹਨਾਂ ਦਾ ਪੰਜਾਬ ਨਾਲ ਕੋਈ ਪਿਆਰ ਨਹੀਂ ਹੈਗਾ, ਠੀਕ ਆ ਜੀ। ਸਿਰਫ ਇਹ ਤਾਂ ਸਿਰਫ ਪੰਜਾਬ ਇੱਕ ਪੈਸੇ ਕਮਾਉਣ ਦਾ ਜ਼ਰੀਆ ਇਹਨਾਂ ਦਾ ਬਸ। ਉੱਧਰੋਂ ਆ ਜਾਂਦੇ ਆ, 100-200 ਰੁਪਏ ਟਿਕਟ ਲਾ ਕੇ ਚੜ੍ਹ ਜਾਂਦੇ ਆ, ਠੀਕ ਆ ਜੀ। ਪੰਜਾਬ 'ਚੋਂ ਲੱਖਾਂ ਰੁਪਈਆ ਕਮਾ ਕੇ ਉੱਧਰ ਜਾ ਕੇ ਮਹਿਲ ਖੜ੍ਹੇ ਕੀਤੇ ਹੋਏ ਨੇ। ਤੇ ਅੱਜ ਤਾਂ ਸਾਡੇ ਬੱਚਿਆਂ 'ਤੇ ਵੀ ਹੱਥ ਪੈਰ ਪਾਉਣ ਲੱਗ ਪਏ ਆ ਪ੍ਰਵਾਸੀ, ਠੀਕ ਆ ਜੀ। ਕਈਆਂ ਜਗ੍ਹਾ 'ਤੇ ਖਬਰਾਂ ਸੁਣੀਆਂ, ਕਿਸੇ ਪੰਜਾਬੀ ਦੀ ਕੋਈ ਕੁੜੀ ਨੂੰ ਲੈ ਗਿਆ ਕੱਢ ਕੇ, ਕੁਛ ਉਹ ਹੋ ਗਿਆ, ਕੁਛ ਆਹ ਹੋ ਗਿਆ, ਬਹੁਤ ਕੁਛ ਹੀ, ਬਹੁਤ ਹੀ ਚੀਜ਼ਾਂ ਸਾਨੂੰ ਸੁਣਨ ਨੂੰ ਮਿਲਦੀਆਂ ਆ, ਠੀਕ ਆ ਜੀ। ਤੇ ਬਾਕੀ ਇਹਨਾਂ ਤੋਂ ਹੁਣ ਪਿੱਛਾ ਛੁਡਾਉਣ ਦਾ ਇਹੀ ਮੌਕਾ ਆ, ਰੱਬ ਨੇ ਦਿੱਤਾ ਪਰਮਾਤਮਾ, ਠੀਕ ਆ ਜੀ। ਬਾਕੀ ਵੱਧ ਤੋਂ ਵੱਧ ਇਹਨਾਂ ਦੀ ਦੁਕਾਨ 'ਤੇ ਜਾਣਾ ਬੰਦ ਕਰੋ, ਇਹਨਾਂ ਕੋਲ ਸਮਾਨ ਲੈਣਾ ਬੰਦ ਕਰੋ, ਪੰਜਾਬੀਆਂ ਤੋਂ ਸਮਾਨ ਲਓ, ਆਪਣੇ ਪੰਜਾਬੀ ਭਰਾਵਾਂ ਦਾ ਹੌਸਲਾ ਵਧਾਓ, ਠੀਕ ਆ ਜੀ।
ਤੇ ਬਾਕੀ ਸਾਰਾ ਪੰਜਾਬ ਤੁਹਾਨੂੰ ਪਤਾ ਹੀ ਆ, ਇਸ ਟਾਈਮ ਅੱਗੇ ਪਾਣੀ ਦੀ ਮਾਰ 'ਚ ਜੂਝ ਰਿਹਾ ਹੈ ਵਿਚਾਰਾ। ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਪਾਣੀ ਦੀ ਪੂਰੀ ਮਾਰ ਪਈ ਆ ਵਾਹਿਗੁਰੂ ਜੀ। ਜਾਂ ਹੁਣ 5-7 ਦਿਨ ਪਹਿਲੀ ਗੱਲ ਉਹ ਜੋ ਹੁਸ਼ਿਆਰਪੁਰ ਦੇ ਵਿੱਚ ਭਾਣਾ ਵਰਤਿਆ ਆ, ਜੋ ਕਿ ਬਹੁਤ ਹੀ ਮਾੜਾ ਹੋਇਆ, ਬਹੁਤ ਹੀ ਗਲਤ ਹੋਇਆ ਆ, ਉਹ ਹੋਣਾ ਨਹੀਂ ਚਾਹੀਦਾ ਸੀਗਾ। ਤੇ ਬਸ ਇਹੀ ਹੁਣ ਬੇਨਤੀ ਆ ਕਿ ਵੱਧ ਤੋਂ ਵੱਧ ਇੱਕ ਦੂਜੇ ਦਾ, ਪੰਜਾਬੀ ਦਾ ਸਾਥ ਦਈਏ, ਪੰਜਾਬੀ ਤੋਂ ਹੀ ਸਮਾਨ ਖਰੀਦੀਏ, ਪੰਜਾਬੀ ਦੀ ਦੁਕਾਨ 'ਤੇ ਜਾਈਏ, ਜੋ ਵੀ ਸਮਾਨ ਲੈਣਾ, ਛੋਟਾ ਚਾਹੇ ਬੜਾ ਆ, ਕੋਈ ਫਰੂਟ ਆ, ਸਬਜ਼ੀ ਆ, ਕੁਛ ਵੀ ਆ, ਸਿਰਫ ਤੁਸੀਂ ਆਪਣੇ ਪੰਜਾਬੀ ਭਰਾ ਤੋਂ ਹੀ ਲਓ। ਕਿਉਂਕਿ ਪੰਜਾਬੀ ਸਾਡੇ ਵਿਚਾਰੇ ਆਪਣੇ ਪਰਿਵਾਰ ਨਹੀਂ ਪਾਲ ਹੁੰਦੇ, ਕਈ ਵਿਚਾਰੇ ਗਰੀਬ ਘਰ ਵਾ, ਜੋ ਕਿ ਵਿਚਾਰੇ ਦੇ ਘਰ ਦੇ ਵਿੱਚ ਸੱਤ ਅੱਠ ਜੀਅ ਆ, ਤੇ 500-600 ਰੁਪਏ ਦਿਹਾੜੀ ਕਰਕੇ ਨਹੀਂ ਘਰ ਦਾ ਚੱਲਦਾ, ਵਿਚਾਰਿਆਂ ਦੇ ਟੱਬਰ ਨਹੀਂ ਚੱਲਦੇ ਹੈਗੇ, ਭੁੱਖੇ ਮਰਦੇ ਆ, ਠੀਕ ਹੈ ਨਾ। ਪ੍ਰਵਾਸੀ ਸਾਰਾ ਕੰਮ, ਜੋ ਜਿੰਨਾ ਵੀ ਕੰਮ ਆ ਪੰਜਾਬੀਆਂ ਦਾ, ਸਾਰਾ ਪ੍ਰਵਾਸੀਆਂ ਨੇ ਸਾਂਭ ਲਿਆ ਆ ਜੀ, ਠੀਕ ਹੈ ਜੀ। ਹਰੇਕ ਸ਼ਹਿਰ ਦੇ ਵਿੱਚ ਤੁਸੀਂ ਦੇਖ ਲਓ, ਪੰਜਾਬੀ ਨੂੰ ਕੰਮ ਨਹੀਂ ਮਿਲਦਾ ਹੈਗਾ, ਇਹ ਸਾਰਾ ਕੰਮ ਸਾਂਭ ਕੇ ਬੈਠੇ ਆ, ਠੀਕ ਹੈ ਜੀ। ਪੰਜਾਬੀ ਵਿਚਾਰੇ ਭੁੱਖੇ ਰੁਲ ਰਹੇ ਆ, ਠੀਕ ਹੈ ਜੀ। ਪਰ ਇਹ ਆਪਣੇ ਦੇਸ਼ ਵਿੱਚ ਕੋਠੀਆਂ ਮਹਿਲ ਖੜ੍ਹੇ ਕਰ ਰਹੇ ਆ, ਗੱਡੀਆਂ ਕਾਰਾਂ ਲੈ ਰਹੇ ਉੱਧਰ, ਠੀਕ ਹੈ ਜੀ। ਪਰ ਫਿਰ ਪੰਜਾਬੀਆਂ ਨਾਲ ਇਹ ਮਾੜਾ ਵੀ ਕਰੀ ਜਾਂਦੇ ਆ, ਕਿਉਂਕਿ ਦੇਖੋ, 5 ਸਾਲ ਦਾ ਬੱਚਾ, ਛੋਟਾ ਜਿਹਾ ਬੱਚਾ ਆ, ਉਹਨਾਂ ਨੇ ਇੰਨੀ ਦਰਿੰਦਗੀ ਕੀਤੀ, ਬਹੁਤ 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 ਮਾੜੀ ਗੱਲ ਵਾ। ਵੀ ਉਹਨੂੰ ਤਾਂ ਸਜ਼ਾ ਫਾਂਸੀ ਦੀ ਹੋਣੀ ਚਾਹੀਦੀ ਹੈ। ਪਰਮਾਤਮਾ ਵਾਹਿਗੁਰੂ ਵੱਧ ਤੋਂ ਵੱਧ ਉਹਨੂੰ ਸਜ਼ਾ ਦੇਵੇ ਇੱਦਾਂ ਦਰਿੰਦੇ ਨੂੰ, ਕਿ ਇੱਦਾਂ ਦੇ ਦਰਿੰਦੇ ਨੂੰ ਪੂਰੇ ਦੁਨੀਆ ਦੇ ਵਿੱਚ ਕਿਤੇ ਵੀ ਰਹਿਣ ਦਾ ਹੱਕ ਨਹੀਂ ਹੈ, ਕਿਉਂਕਿ ਅੱਜ ਉਸ ਬੱਚੇ ਨਾਲ ਕੀਤਾ, ਕੱਲ੍ਹ ਨੂੰ ਕੁਛ ਹੋਰ ਵੀ ਕਰ ਸਕਦਾ। ਇਸ ਕਰਕੇ ਉਹਨੂੰ ਵੱਧ ਤੋਂ ਵੱਧ ਬਣਦੀ ਉਹਨੂੰ ਸਜ਼ਾ ਸਰਕਾਰ ਦੇਵੇ। ਬਾਕੀ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਮੇਰੇ ਪੰਜਾਬ ਦੇ ਭਰਾਵਾਂ ਭੈਣਾਂ ਨੂੰ, ਮੇਰੇ ਪੰਜਾਬ ਦੇ ਵਾਸੀਆਂ ਨੂੰ, ਮੇਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਬਾਕੀ ਪੰਜਾਬੀਓ, ਹੁਣ ਤੁਹਾਨੂੰ ਵੀ ਆਪਣਾ, ਤੁਸੀਂ ਕੁਛ ਵੀ ਸਮਾਨ ਖਰੀਦਣਾ ਹੈ, ਕੁਛ ਵੀ ਚੀਜ਼ ਲੈਣੀ ਹੈ, ਤੁਸੀਂ ਆਪਣੇ ਪੰਜਾਬੀ ਵੀਰਾਂ ਤੋਂ ਹੀ ਲਓ। ਪੰਜਾਬੀ ਵੀਰਾਂ ਦੀ ਰੇਹੜੀ 'ਤੇ, ਦੁਕਾਨ 'ਤੇ ਕੁਛ ਵੀ ਸਮਾਨ ਲੈਣਾ, ਤੁਸੀਂ ਉਹਨਾਂ ਕੋਲ ਹੀ ਖਰੀਦਣਾ ਵਾਹਿਗੁਰੂ ਜੀ। ਬਾਕੀ ਕਿਸੇ ਪ੍ਰਵਾਸੀ ਕੋਲ ਨਹੀਂ ਲੈਣਾ ਆ। ਅਸੀਂ ਆਪਣੇ ਪੰਜਾਬੀਆਂ ਨੂੰ ਦੇਖੀਏ, ਠੀਕ ਆ ਜੀ। ਚਲੋ ਅਸੀਂ ਕੁਛ ਵੀ ਸਮਾਨ ਲੈਂਦੇ ਹਾਂ, ਚਲੋ ਸਾਡੇ ਸਮਾਨ ਤੋਂ ਪੈਸੇ ਚਾਰ ਕਮਾ ਕੇ ਆਪਣਾ ਟੱਬਰ ਪਾਲੂਗੇ, ਆਪਣਾ ਘਰ ਦਾ ਵਧੀਆ ਚਲਾਊਗੇ, ਠੀਕ ਆ ਜੀ। ਬਾਕੀ ਕੁਛ ਵੀ ਸਮਾਨ ਲੈਣਾ ਹੈ ਤਾਂ ਅਸੀਂ ਆਪਣੇ ਪੰਜਾਬੀ ਭਰਾ ਤੋਂ ਹੀ ਲਈਏ। ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਆਪਣੇ ਪੰਜਾਬੀ ਵੀਰਾਂ ਦਾ ਸਾਥ ਦਈਏ, ਠੀਕ ਹੈ ਜੀ। ਸਾਡੇ ਇੱਦਾਂ ਦੇ ਜਿਹੜੇ ਦਰਿੰਦੇ ਆ ਪ੍ਰਵਾਸੀ, ਚਲੋ ਸਾਰੇ ਨਹੀਂ ਹੁੰਦੇ ਹੈਗੇ, ਪੰਜ ਉਂਗਲਾਂ ਨਹੀਂ ਬਰਾਬਰ ਹੁੰਦੀਆਂ ਆ, ਠੀਕ ਹੈ ਜੀ, ਪਰ ਕਿਸੇ ਦਾ ਦਿਲ ਦਾ ਕੋਈ ਪਤਾ ਨਹੀਂ ਹੈਗਾ, ਠੀਕ ਹੈ ਜੀ। ਤੇ ਇੱਦਾਂ ਦੇ ਦਰਿੰਦੇ ਨੂੰ ਵੱਧ ਤੋਂ ਵੱਧ ਸਰਕਾਰ ਸਜ਼ਾ ਦੇਵੇ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਪਰਮਾਤਮਾ ਚੜ੍ਹਦੀ ਕਲਾ ਰੱਖੇ।
ਬਾਕੀ ਹੋਰ ਤੁਸੀਂ ਸੁਣਾਓ, ਕਮੈਂਟ ਕਮੁੰਟ ਕਰ ਦਿਓ, ਤੁਸੀਂ ਕਿਹੜੀ ਜਗ੍ਹਾ ਤੋਂ ਆ ਲਾਈਵ ਦੇਖ ਰਹੇ ਆ, ਕਿਹੜੀ ਜਗ੍ਹਾ ਤੇ ਆ ਤੁਸੀਂ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਆ, ਕਈ ਦਿਨ ਤੋਂ ਹੁਣ ਇਹ ਪ੍ਰਵਾਸੀਆਂ ਦਾ ਮੁੱਦਾ ਬਹੁਤ ਹੀ ਉਛਲ ਰਿਹਾ ਆ, ਕਿਉਂਕਿ ਪੂਰਾ ਪੰਜਾਬ ਉਸ ਵੀਰ ਦੇ ਹੱਕ ਤੇ ਆ ਜਿਹਦਾ ਬੱਚਾ 5 ਸਾਲ ਦਾ। ਵਾਹਿਗੁਰੂ। ਬਾਕੀ ਪਰਮਾਤਮਾ ਚੜ੍ਹਦੀ ਕਲਾ ਰੱਖੇ ਉਸ ਵੀਰ ਦੇ ਘਰ ਪਰਿਵਾਰ ਨੂੰ। ਬਾਕੀ ਤੁਸੀਂ ਕੋਈ ਵੀ ਸਮਾਨ, ਕੁਛ ਵੀ ਚੀਜ਼ ਪ੍ਰਵਾਸੀਆਂ ਤੋਂ ਨਹੀਂ ਖਰੀਦਣੀ ਆ। ਇਹੀ ਬੇਨਤੀ ਆ ਕਿ ਆਪਣੇ ਪੰਜਾਬੀ ਵੀਰਾਂ ਤੋਂ ਲਓ, ਪੰਜਾਬੀ ਵੀਰਾਂ ਤੋਂ ਕੋਈ ਵੀ ਚੀਜ਼ ਖਰੀਦੋ, ਠੀਕ ਹੈ ਜੀ। ਬਾਕੀ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਠੀਕ ਹੈ ਜੀ। ਫਿਰ ਉਹ ਬੇਨਤੀ ਇਹੀ ਆ ਕਿ ਜੋ ਵੀ ਸਮਾਨ ਛੋਟਾ ਮੋਟਾ ਜੋ ਵੀ ਚੀਜ਼ ਖਰੀਦਣੀ ਆ, ਅਸੀਂ ਆਪਣੇ ਪੰਜਾਬੀ ਤੋਂ ਖਰੀਦਣੀ ਆ, ਠੀਕ ਹੈ ਜੀ। ਇਹ ਜ਼ਰੂਰ ਆਪਣੇ ਧਿਆਨ 'ਚ ਰੱਖਿਓ ਗੱਲ। ਇੱਕ ਛੋਟੀ ਜਿਹੀ ਬੇਨਤੀ ਆ ਬਸ ਇਹੀ, ਠੀਕ ਹੈ ਜੀ। ਹੁਣ ਜਦ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਨੂੰ ਪਾਣੀ ਦੀ ਮਾਰ ਪੰਜਾਬ ਨੂੰ ਪਈ ਆ, ਕਿੰਨਾ ਪ੍ਰੋਬਲਮਾਂ 'ਚ ਪੰਜਾਬ ਜਾ ਰਿਹਾ ਆ, ਠੀਕ ਹੈ ਜੀ। ਹੁਣ ਸਫਾਈ ਕਰਨੀ ਤਾਂ ਚੰਗੀ ਤਰ੍ਹਾਂ ਸਾਰੇ ਪੰਜਾਬ ਦੀ ਚੰਗੀ ਤਰ੍ਹਾਂ ਕਰੋ, ਜੋ ਕਿ ਐਦਾਂ ਦੇ ਦਰਿੰਦੇ ਵੀ ਬੈਠੇ ਆ ਪੰਜਾਬ 'ਚ, ਜੋ ਛੋਟੇ ਜਿਹੇ ਮਾਸੂਮ ਬੱਚੇ ਨੂੰ ਵੀ ਨਹੀਂ ਬਖਸ਼ਿਆ। ਐਦਾਂ ਦੇ ਦਰਿੰਦਿਆਂ ਨੂੰ ਵੀ ਖਤਮ ਕਰੋ, ਠੀਕ ਹੈ ਜੀ। ਪੰਜਾਬ 'ਚ ਝਾੜੂ ਨਾਲ ਸਫਾਈ ਕਰੋ ਇਹਨਾਂ ਸਾਰਿਆਂ ਦੀ, ਵਾਹਿਗੁਰੂ ਜੀ। ਬਾਕੀ ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਡੇ ਪੰਜਾਬ ਨੂੰ, ਪਹਿਲਾਂ ਵਾਂਗੂ ਹਰਾ ਭਰਾ ਕਰੇ ਵਾਹਿਗੁਰੂ। ਬਾਕੀ ਇਹੀ ਬੇਨਤੀ ਆ ਸਾਰਿਆਂ ਨੂੰ ਕਿ ਕੋਈ ਵੀ ਸਮਾਨ, ਕੁਛ ਵੀ ਸਮਾਨ ਖਰੀਦਣਾ ਅਸੀਂ, ਠੀਕ ਆ ਜੀ, ਅਸੀਂ ਆਪਣੇ ਪੰਜਾਬੀ ਭਰਾ ਤੋਂ ਖਰੀਦੀਏ, ਕਿਸੇ ਵੀ ਪ੍ਰਵਾਸੀ ਤੋਂ ਕੋਈ ਵੀ ਚੀਜ਼ ਨਾ ਖਰੀਦੀਏ, ਠੀਕ ਆ ਜੀ। ਤਾਂ ਦੇਖਣਾ ਕਿ ਉਹਨਾਂ ਦਾ ਕੰਮੋ ਕਾਰ ਨਹੀਂ ਚੱਲਦਾ ਹੈਗਾ ਤੇ ਉਹਨਾਂ ਨੇ ਆਪੇ ਆਪ ਆਪਣਾ ਆਪਣੇ ਦੇਸ਼ 'ਚ ਆਵੇ, ਜੋ ਮਰਜ਼ੀ ਕਰੇ, ਠੀਕ ਆ ਜੀ। ਬਾਕੀ ਵੱਧ ਤੋਂ ਵੱਧ ਅਸੀਂ ਆਪਣੇ ਪੰਜਾਬੀ ਵੀਰ ਤੋਂ ਹੀ ਸਮਾਨ ਖਰੀਦੀਏ, ਠੀਕ ਆ ਜੀ। ਕੋਈ ਵੀ ਕੰਮ ਆ, ਕੁਛ ਵੀ ਆ, ਅਸੀਂ ਸਿਰਫ ਆਪਣੇ ਪੰਜਾਬੀ ਵੀਰ ਤੋਂ ਹੀ ਸਮਾਨ ਲਈਏ। ਬਸ ਤੁਹਾਨੂੰ ਸਾਰਿਆਂ ਨੂੰ ਇਹੀ ਮੇਰੀ ਹੱਥ ਜੋੜ ਕੇ ਬੇਨਤੀ ਆ, ਠੀਕ ਆ ਜੀ। ਤੇ ਹੋਰ ਸਾਰੇ ਤੁਸੀਂ ਪਰਿਵਾਰ ਸਾਰੇ ਠੀਕ ਠਾਕ ਆ ਜੀ? ਹੋਰ ਮੇਰੇ ਪੰਜਾਬ ਦੇ ਜਿੰਨੇ ਵੀ ਭਰਾ ਆ, ਦੇਖ ਰਹੇ ਆ ਮੈਨੂੰ, ਤੇ ਜ਼ਰੂਰ ਤੁਸੀਂ ਸੁਣ ਰਹੇ ਆ, ਤੇ ਜ਼ਰੂਰ ਤੁਸੀਂ ਕਮੈਂਟ ਕਰਕੇ ਮੇਰੀ ਦੱਸਿਓ ਰਾਏ ਕਿ ਮੈਂ ਜੋ ਕਿਹਾ ਬਿਲਕੁਲ ਸਹੀ ਕਿਹਾ, ਗਲਤ ਕਿਹਾ ਆ। ਬਾਕੀ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਨੂੰ ਸਾਰਿਆਂ ਨੂੰ। ਬਸ ਇਹੀ ਵਾਰ ਵਾਰ ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਕੋਈ ਵੀ ਛੋਟੀ ਮੋਟੀ ਕੋਈ ਵੀ ਚੀਜ਼, ਕੋਈ ਵੀ ਸਮਾਨ, ਕੋਈ ਵੀ ਰਾਸ਼ਨ, ਕੁਛ ਵੀ ਚੀਜ਼ ਅਸੀਂ ਸਿਰਫ ਆਪਣੇ ਪੰਜਾਬੀ ਵੀਰ ਤੋਂ ਹੀ ਖਰੀਦਾਂਗੇ। ਅਸੀਂ ਕਿਸੇ ਪ੍ਰਵਾਸੀ ਦੁਕਾਨ 'ਤੇ ਕੀ ਰੇਹੜੀ 'ਤੇ ਅਸੀਂ ਨਹੀਂ ਸਮਾਨ ਲੈਣ ਜਾਵਾਂਗੇ, ਠੀਕ ਆ ਜੀ। ਵੱਧ ਤੋਂ ਵੱਧ ਪੰਜਾਬੀ ਤੋਂ ਸਮਾਨ ਖਰੀਦਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਕਈ ਮੇਰੇ ਪੰਜਾਬੀ ਵੀਰ ਇੰਨੇ ਵਿਚਾਰੇ ਮਾਤੜ ਸਾਥੀ ਗਰੀਬ ਬੰਦੇ ਆ ਕਿ ਫੈਮਿਲੀ ਵੱਡੀ ਆ, ਠੀਕ ਆ ਜੀ। ਹਰ ਪਰਿਵਾਰ ਦੇ ਵਿੱਚ ਕੰਮ ਕਰਨ ਵਾਲਾ ਇੱਕੋ ਹੀ ਬੰਦਾ ਆ, ਉਹ ਵਿਚਾਰਾ ਦਿਹਾੜੀ ਕਰਕੇ, 500-600 ਰੁਪਏ ਦਿਹਾੜੀ ਕਰਕੇ ਉਹ ਆਪਣੇ ਪਰਿਵਾਰ ਦਾ ਢਿੱਡ ਪਾਲੂਗਾ ਜਾਂ ਨਿਆਣਿਆਂ ਨੂੰ ਪੜ੍ਹਾਊਗਾ, ਠੀਕ ਆ ਜੀ। ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ 500-600 ਰੁਪਏ ਦਿਹਾੜੀ ਕਰਕੇ ਕੁਛ ਨਹੀਂ ਹੁੰਦਾ ਹੈਗਾ, ਠੀਕ ਆ ਜੀ। ਤੇ ਬਾਕੀ ਪਰਮਾਤਮਾ ਚਲੋ, ਜੇ ਹੁਣ ਕੋਈ ਪੰਜਾਬੀ ਆਪਣਾ ਕੋਈ ਕੰਮ ਸਾਂਭੂਗਾ ਤੇ ਅਸੀਂ ਇੱਕ ਦੂਜੇ ਦਾ ਜ਼ਰੂਰ ਸਾਥ ਦਈਏ। ਕੋਈ ਵੀ ਸਮਾਨ, ਕੋਈ ਵੀ ਚੀਜ਼ ਅਸੀਂ ਆਪਣੇ ਪੰਜਾਬੀ ਭਰਾ ਤੋਂ ਅਸੀਂ ਖਰੀਦਾਂਗੇ, ਅਸੀਂ ਲਵਾਂਗੇ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਹੁਸ਼ਿਆਰਪੁਰ ਦੇ ਵਿੱਚ ਤਾਂ ਬੜਾ 3-4 ਦਿਨ ਤੋਂ ਚੱਲ ਰਿਹਾ ਜੀ, ਠੀਕ ਆ ਜੀ। ਪ੍ਰਵਾਸੀਆਂ ਨੂੰ ਦੁਕਾਨਾਂ ਦੁਕੂਨਾਂ ਪ੍ਰਵਾਸੀਆਂ ਦੀਆਂ ਬੰਦ ਕਰਾ ਦਿੱਤੀਆਂ, ਕਿਉਂਕਿ ਉਸ ਵੀਰ ਦੇ ਹੱਕ 'ਚ ਪੂਰਾ ਪੰਜਾਬ ਉਸ ਵੀਰ ਦੇ ਹੱਕ 'ਚ ਉਤਰਿਆ ਆ ਜੀ, ਕਿਉਂਕਿ ਉਸ ਬੱਚੇ ਨਾਲ ਇੰਨੀ ਦਰਿੰਦਗੀ ਕੀਤੀ ਆ ਤੇ ਉਸ ਪਾਪੀ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਆ। ਪਰਮਾਤਮਾ ਵਾਹਿਗੁਰੂ, ਸਰਕਾਰ ਸਾਡੀ ਉਹਨੂੰ ਚੰਗੀ ਤਰ੍ਹਾਂ ਵਧੀਆ ਤੋਂ ਵਧੀਆ ਸਜ਼ਾ ਦੇਵੇ ਕਿ ਜੋ ਵੀ ਇੱਦਾਂ ਦਾ ਇਹਨੇ ਘਿਨਾਉਣੀ ਹਰਕਤ ਕੀਤੀ ਆ ਕਿ ਹੋਰ ਕੋਈ ਬੰਦਾ ਇਸ ਬਾਰੇ ਕੋਈ ਸੋਚ ਵੀ ਨਾ ਸਕੇ, ਕਿ ਵੱਧ ਤੋਂ ਵੱਧ, ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਉਸ ਬੰਦੇ ਨੂੰ, ਜੋ ਉਸ ਛੋਟੇ ਬੱਚੇ ਨਾਲ ਉਹਨੇ ਇੰਨੀ ਦਰਿੰਦਗੀ ਕੀਤੀ ਆ। ਬਾਕੀ ਵਾਹਿਗੁਰੂ ਪਰਮਾਤਮਾ ਉਸ ਵੀਰ ਨੂੰ ਵੀ ਚੜ੍ਹਦੀ ਕਲਾ ਰੱਖੇ, ਜਿਹਦੇ ਬੱਚੇ ਨਾਲ ਇੰਨੀ ਦਰਿੰਦਗੀ ਹੋਈ ਆ, ਤਾਕਤ ਬਖਸ਼ੇ ਵਾਹਿਗੁਰੂ ਉਹਨੂੰ। ਬਾਕੀ ਉਸ ਵੀਰ ਦੇ ਨਾਲ ਸਾਰਾ ਪੰਜਾਬ ਆ, ਅਸੀਂ ਸਾਰੇ ਉਸ ਵੀਰ ਦੇ ਨਾਲ ਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਉਸ ਵੀਰ ਨੂੰ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀ ਰਾਏ। ਬਾਕੀ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ, ਸਾਰੇ ਆਪਣਾ ਆਪਣਾ ਧਿਆਨ ਰੱਖਿਓ ਵਾਹਿਗੁਰੂ ਜੀ। ਬਾਕੀ ਕਿਸੇ ਤੇ ਕੋਈ ਵਿਸ਼ਵਾਸ ਨਾ ਕਰਿਓ, ਤੁਹਾਨੂੰ ਪਤਾ ਹੀ ਆ ਪ੍ਰਵਾਸੀਆਂ ਨੇ ਪੂਰਾ ਵਿਸ਼ਵਾਸ ਹੀ ਤੋੜ ਦਿੱਤਾ ਆ, ਕਿਉਂਕਿ ਕਈ ਜ਼ਿਮੀਂਦਾਰ ਭਰਾ ਆ, ਕਈ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਵੀ ਪ੍ਰਵਾਸੀਆਂ ਨੂੰ ਜਗ੍ਹਾ ਦਿੱਤੀ ਹੋਈ ਆ, ਆਪਣੇ ਘਰ ਦੇ ਵਿੱਚ ਰੱਖਿਆ ਆ ਪ੍ਰਵਾਸੀਆਂ ਨੂੰ, ਆਪਣੀ ਫੈਮਿਲੀ ਵਾਂਗੂ ਰੱਖਿਆ ਆ, ਠੀਕ ਆ ਜੀ। ਬਾਕੀ ਉਹਨਾਂ ਵੀਰਾਂ ਨੂੰ ਵੀ, ਉਹਨਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਆ ਕਿ ਅਗਰ ਚਲੋ ਤੁਹਾਡਾ ਨਹੀਂ ਕੰਮ ਸਰਦਾ, ਤੁਸੀਂ ਰੱਖੇ ਹੋਏ ਆ, ਤਾਂ ਪਲੀਜ਼ ਤੁਸੀਂ ਆਪਣੇ ਘਰ 'ਚ ਨਾ ਰੱਖੋ ਉਹਨਾਂ ਨੂੰ, ਖੇਤਾਂ 'ਚ ਰੱਖੋ, ਠੀਕ ਆ ਜੀ। ਸਿਰਫ ਖੇਤਾਂ ਦੇ ਕੰਮ ਤੱਕ ਉਹਨਾਂ ਨੂੰ ਮਤਲਬ ਰੱਖੋ, ਉਹਨਾਂ ਨੂੰ ਆਪਣੇ ਘਰ ਵਿੱਚ ਨਾ ਲੈ ਕੇ ਆਓ, ਕਿਉਂਕਿ ਇਹਨਾਂ ਦਾ ਕੋਈ ਭਰੋਸਾ ਨਹੀਂ, ਕੋਈ ਵਿਸ਼ਵਾਸ ਨਹੀਂ, ਠੀਕ ਆ ਜੀ। ਇਹ ਕੁਛ ਵੀ ਕਰ ਸਕਦੇ ਆ, ਠੀਕ ਆ ਜੀ। ਇਹਨਾਂ ਨੇ ਸਾਬਿਤ ਕਰ ਦਿੱਤਾ ਆ ਕਿ ਇਹ ਕੁਛ ਵੀ ਕਰ ਸਕਦੇ ਆ, ਠੀਕ ਆ ਜੀ। ਮੈਂ ਹੁਣ ਕਈਆਂ ਦੇ ਦੇਖਿਆ ਜੀ, ਕਈ ਲੜਾਈਆਂ ਕਰਦੇ ਆ ਪੰਜਾਬੀਆਂ ਨਾਲ, ਪੰਜਾਬੀਆਂ ਨੂੰ। ਮੈਂ ਪਰਸੋਂ ਚੌਥ ਇੱਕ ਵੀਡੀਓ ਦੇਖੀ ਸੀਗੀ, ਕਿਸੇ ਪੰਜਾਬੀ ਦੀ ਪੱਗ ਖੋਲ੍ਹ ਦਿੱਤੀ ਆ, ਤੇ ਉਸ ਚੀਜ਼ ਦੇਖ ਕੇ ਨਾ ਤਾਂ ਬੜਾ ਮਨ ਪਰੇਸ਼ਾਨ ਹੁੰਦਾ ਆ, ਬਹੁਤ ਜ਼ਿਆਦਾ, ਠੀਕ ਆ ਜੀ। ਤੇ ਬਾਕੀ ਇਹੀ ਬੇਨਤੀ ਆ ਕਿ ਜਿਸ ਵੀ ਕਿਸੇ ਵੀਰ ਨੇ ਕਿਸੇ ਪ੍ਰਵਾਸੀ ਨੂੰ ਆਪਣੇ ਘਰ ਵਿੱਚ ਆਪਣੀ ਫੈਮਿਲੀ ਵਾਂਗੂ ਰੱਖਿਆ ਆ, ਤੇ ਪਰਮਾਤਮਾ, ਚਲੋ ਸਾਡੇ ਕਿਉਂਕਿ ਪੰਜਾਬੀਆਂ ਦਾ ਦਿਲ ਬਹੁਤ ਬੜਾ ਆ, ਦਿਲ ਬਿਲਕੁਲ ਸਾਫ਼ ਹੁੰਦਾ ਆ, ਕਿਉਂਕਿ ਪੰਜਾਬੀ ਕਦੇ ਵੀ ਮਾੜੀ ਨਾ ਸੋਚ ਰੱਖਦੇ ਆ, ਨਾ ਹੀ ਮਾੜਾ ਕਰਮ ਕਰਦੇ ਆ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਠੀਕ ਆ ਜੀ। ਤੇ ਇਸ ਕਰਕੇ ਪੰਜਾਬੀ ਆਪਣੇ ਘਰ ਆਪਣੇ ਬੱਚਿਆਂ ਵਾਂਗੂ, ਆਪਣੀ ਫੈਮਿਲੀ ਵਾਂਗੂ ਹਰੇਕ ਬੰਦੇ ਨੂੰ ਸਾਥ ਰੱਖਦੇ ਆ, ਠੀਕ ਆ ਜੀ। ਔਰ ਬਾਕੀ ਚਲੋ ਸਾਰੇ ਬੰਦੇ ਨਹੀਂ ਇੱਕੋ ਜਿਹੇ ਹੁੰਦੇ ਆ, ਪੰਜ ਉਂਗਲਾਂ ਨਹੀਂ ਬਰਾਬਰ ਹੁੰਦੀਆਂ, ਠੀਕ ਆ ਜੀ। ਬਾਕੀ ਆਹ ਹੁਸ਼ਿਆਰਪੁਰ ਵਾਲੇ, ਜੋ ਵੀ ਹੁਸ਼ਿਆਰਪੁਰ ਦੇ ਵਿੱਚ ਇਹ ਭਾਣਾ ਵਰਤਿਆ ਆ, ਠੀਕ ਆ ਜੀ, ਇਹ ਬਹੁਤ ਹੀ ਮਾੜਾ ਹੋਇਆ ਆ, ਕਿਉਂਕਿ ਇਸ ਭਾਣੇ ਨੇ ਸਾਨੂੰ ਸੋਚਣ ਨੂੰ ਮਜਬੂਰ ਕਰ ਦਿੱਤਾ ਹੈ, ਠੀਕ ਆ ਜੀ। ਕਿਉਂਕਿ ਹੁਣ ਸਾਰੇ ਵੀਰਾਂ ਨੂੰ ਇਹੀ ਆ ਕਿ ਜਿਹਨੇ ਘਰ 'ਚ ਰੱਖੇ ਹੋਏ ਆਪਣੇ ਪ੍ਰਵਾਸੀ ਕੰਮ ਕਰਨ ਵਾਸਤੇ ਰੱਖੇ ਹੋਏ, ਤੇ ਪਲੀਜ਼ ਹੱਥ ਜੋੜ ਕੇ ਰਿਕੁਐਸਟ ਆ ਕਿ ਉਹਨਾਂ ਨੂੰ ਪਲੀਜ਼ ਉਹਨਾਂ ਨੂੰ ਸਿਰਫ ਆਪਣੇ ਕੰਮ ਤੱਕ ਹੀ ਮਤਲਬ ਰੱਖਿਓ, ਖੇਤਾਂ ਤੱਕ ਮਤਲਬ ਰੱਖਿਓ ਕਿ ਨਹੀਂ ਸਰਦਾ ਸਾਡਾ।
ਠੀਕ ਆ ਜੀ। ਪਰ ਇਹਨਾਂ ਤੇ ਯਕੀਨ ਟੁੱਟ ਚੁੱਕਿਆ ਆ ਵਾਹਿਗੁਰੂ, ਕਿਉਂਕਿ ਇਹਨਾਂ ਨੇ ਯਕੀਨ ਖੁਦ ਇਹਨਾਂ ਨੇ ਤੋੜਿਆ ਆ, ਠੀਕ ਆ ਜੀ। ਤੇ ਬਾਕੀ ਸਾਰਿਆਂ ਨੂੰ ਬੇਨਤੀ ਇਹੀ ਆ ਕਿ ਪਲੀਜ਼ ਕੋਈ ਵੀ ਸਮਾਨ, ਕੁਛ ਵੀ ਚੀਜ਼ ਅਸੀਂ ਲੈਣੀ ਆ ਤੇ ਅਸੀਂ ਆਪਣੇ ਪੰਜਾਬੀ ਵੀਰ ਤੋਂ ਹੀ ਲਵਾਂਗੇ, ਪੰਜਾਬੀ ਵੀਰ ਤੋਂ ਹੀ ਸਮਾਨ ਖਰੀਦਾਂਗੇ, ਠੀਕ ਆ ਜੀ। ਬਾਕੀ ਅਸੀਂ ਕਿਸੇ ਪ੍ਰਵਾਸੀ ਰੇਹੜੀ ਤੇ ਨਹੀਂ ਜਾਵਾਂਗੇ, ਅਗਰ ਪੰਜਾਬ ਨੂੰ ਸਹੀ ਰੱਖਣਾ ਤਾਂ, ਠੀਕ ਆ ਜੀ। ਨਹੀਂ ਤਾਂ ਹੌਲੀ ਹੌਲੀ ਦੇਖਿਓ, ਕਰਦੇ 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 ਪੰਜਾਬੀਆਂ ਨੂੰ ਖੁਦ ਆਪਣੀ ਜਗ੍ਹਾ ਨਹੀਂ ਮਿਲਣੀ ਪੰਜਾਬ ਦੇ ਵਿੱਚ, ਠੀਕ ਆ ਜੀ। ਕਿਸੇ ਟਾਈਮ ਦੇਖਿਓ, ਇਹੀ ਪ੍ਰਵਾਸੀਆਂ ਨੇ ਹੀ ਆਪਣਾ ਦੇਸ਼ ਬਣਾ ਲੈਣਾ ਹੈ ਜੀ, ਠੀਕ ਆ ਜੀ। ਉਹ ਟਾਈਮ ਵੀ ਆ ਜਾਊਗਾ ਕਿ ਪ੍ਰਵਾਸੀ ਦੇ ਘਰ ਪੰਜਾਬੀ ਕੰਮ ਕਰਦਾ ਆ, ਠੀਕ ਆ ਜੀ। ਕਈ ਇੱਦਾਂ ਲੁਧਿਆਣੇ ਦੇ ਵਿੱਚ ਹਲੇ ਵੀ ਇੰਨੀਆਂ ਇੰਨੀਆਂ ਫੈਕਟਰੀਆਂ ਆ, ਹਲੇ ਬੜੀ ਬੜੀਆਂ ਲੁਧਿਆਣੇ, ਜਲੰਧਰ 'ਚ ਬੜੀ ਬੜੀਆਂ ਕੰਪਨੀਆਂ ਆ ਕਿ ਪ੍ਰਵਾਸੀ ਦੀ ਕੰਪਨੀ ਦੇ ਵਿੱਚ ਪੰਜਾਬੀ ਵਰਕਰ ਕੰਮ ਕਰਦੇ ਆ, ਠੀਕ ਆ ਜੀ। ਤੇ ਉਹ ਚੀਜ਼ ਨਹੀਂ ਦੇਖ ਹੋਣੀ ਆ, ਠੀਕ ਆ ਜੀ, ਕਿਉਂਕਿ ਇਹ ਬਹੁਤ ਜਲਦੀ ਇਹ ਹੋ ਜਾਣਾ ਆ। ਜੇ ਹੁਣ ਨਾ ਕੋਈ ਕਦਮ ਚੱਕਿਆ ਤਾਂ ਥੋੜ੍ਹੇ ਥੋੜ੍ਹੇ ਦਿਨ ਤੱਕ, ਠੀਕ ਆ ਜੀ, ਪੰਜਾਬੀ ਨੇ ਪ੍ਰਵਾਸੀ ਦੇ ਥੱਲੇ ਹੀ ਕੰਮ ਕਰਨਾ ਹੈ। ਇਹ ਚੀਜ਼ ਬਹੁਤ ਜਲਦੀ ਆ ਜਾਣੀ ਹੈ ਜੇ ਅਸੀਂ ਹੁਣ ਨਾ ਸੰਭਲੀਏ, ਠੀਕ ਆ ਜੀ। ਤੇ ਸਾਰੇ ਭਰਾ ਪੰਜਾਬੀਆਂ ਨੂੰ ਇਹੀ ਬੇਨਤੀ ਆ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਠੀਕ ਆ ਜੀ। ਅਸੀਂ ਫੇਰ ਇਸ ਗੱਲ ਨੂੰ ਲੈ ਕੇ ਫੇਰ ਅਸੀਂ ਲਾਈਵ ਹੋਵਾਂਗੇ, ਫੇਰ ਬੈਠਾਂਗੇ। ਬਾਕੀ ਤੁਸੀਂ ਅਗਰ ਜਿਸ ਵੀ ਨੇ ਮੇਰੀ ਵੀਡੀਓ ਦੇਖੀ ਆ, ਅਗਰ ਮੇਰੀ ਗੱਲ ਤੋਂ ਸਹਿਮਤ ਆ ਤਾਂ ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਇੱਕ ਲਾਈਕ ਕਮੈਂਟ ਜ਼ਰੂਰ ਕਰ ਦਿਓ। ਬਾਕੀ ਵੱਧ ਤੋਂ ਵੱਧ ਵਾਹਿਗੁਰੂ, ਬਾਕੀ ਜਿੰਨਾ ਵੀ ਹੋ ਸਕੇ ਪ੍ਰਵਾਸੀਆਂ ਤੋਂ ਦੂਰੀ ਬਣਾਓ, ਇਹਨਾਂ ਤੋਂ ਕੋਈ ਚੀਜ਼ ਸਮਾਨ ਨਾ ਖਰੀਦੋ, ਠੀਕ ਆ ਜੀ। ਔਰ ਨਾ ਇਹਨਾਂ ਨੂੰ ਆਪਣੇ ਘਰ ਦੇ ਅੰਦਰ ਤੱਕ ਲੈ ਕੇ ਆਓ ਵਾਹਿਗੁਰੂ ਜੀ। ਬਾਕੀ ਸਾਰੇ ਜਿਹੜੇ ਵੀ ਜ਼ਿਮੀਂਦਾਰ ਭਰਾ ਆ, ਉਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਵਾਹਿਗੁਰੂ ਇਹਨਾਂ ਨੂੰ ਆਪਣੇ ਕੰਮ ਤੱਕ ਹੀ ਰੱਖੋ। ਮਤਲਬ ਅਗਰ ਨਹੀਂ ਸਾਡਾ ਕੰਮ ਸਰਦਾ, ਸਾਨੂੰ ਪਤਾ ਹੈ ਕਿ ਨਹੀਂ ਇਹਨਾਂ ਬਿਨਾਂ ਸਰਦਾ, ਤਾਂ ਪਲੀਜ਼ ਇਹਨਾਂ ਨੂੰ ਆਪਣੇ ਅਸੀਂ ਕੰਮ ਤੱਕ ਹੀ ਰੱਖੀਏ, ਮਤਲਬ ਇਹਨਾਂ ਨੂੰ ਮੋਟਰ ਤੱਕ ਹੀ ਰੱਖੀਏ, ਖੇਤਾਂ ਤੱਕ ਹੀ ਰੱਖੀਏ। ਤਾਂ ਅਸੀਂ ਇਹਨਾਂ ਨੂੰ ਅਸੀਂ ਆਪਣੇ ਘਰ, ਚਲੋ ਸਾਨੂੰ ਤਾਂ, ਸਾਨੂੰ ਵਿਸ਼ਵਾਸ ਆ, ਸਾਡਾ ਦਿਲ ਬਹੁਤ ਪੰਜਾਬੀਆਂ ਦਾ ਬੜਾ ਆ, ਕਿਉਂਕਿ ਪਰਮਾਤਮਾ ਗੁਰੂਆਂ ਪੀਰਾਂ ਦੀ ਧਰਤੀ ਆ, ਠੀਕ ਆ ਜੀ। ਤੇ ਪੰਜਾਬੀ ਹਰੇਕ ਤੇ ਛੇਤੀ ਤੋਂ ਛੇਤੀ ਯਕੀਨ ਕਰ ਲੈਂਦਾ ਆ, ਠੀਕ ਆ ਜੀ। ਉਹਨੂੰ ਆਪਣੇ ਬੱਚਿਆਂ ਵਾਂਗੂ, ਪੁੱਤਾਂ ਵਾਂਗੂ ਘਰ ਦੇ ਵਿੱਚ ਰੱਖ ਕੇ ਪਾਲਦਾ, ਪਰ ਇਹਨਾਂ ਨੇ ਯਕੀਨ ਤੋੜ ਦਿੱਤਾ ਜੀ, ਠੀਕ ਆ ਜੀ। ਤੇ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਕਰ ਸਕਦਾ, ਇਹਨਾਂ ਨੇ ਬਿਲਕੁਲ ਯਕੀਨ ਤੋੜ ਦਿੱਤਾ ਆ। ਤੇ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਇਹਨਾਂ ਨੂੰ ਸਿਰਫ ਮੋਟਰ ਤੱਕ ਹੀ ਰੱਖੋ, ਖੇਤਾਂ ਤੱਕ ਹੀ ਰੱਖੋ। ਅਗਰ ਨਹੀਂ ਕਿਸੇ ਦਾ ਕੰਮ ਸਰਦਾ ਤੇ ਇਹਨਾਂ ਨੂੰ ਪਲੀਜ਼ ਘਰ ਦੇ ਵਿੱਚ ਨਾ ਲੈ ਕੇ ਆਓ, ਕਿਉਂਕਿ ਕਿਸੇ ਦਾ ਕੋਈ ਯਕੀਨ ਨਹੀਂ ਹੈਗਾ, ਕਿਉਂਕਿ ਇਹਨਾਂ ਦੇ ਹੀ ਬੰਦਿਆਂ ਨੇ ਸਾਬਿਤ ਕਰ ਦਿੱਤਾ ਆ, ਠੀਕ ਆ ਜੀ, ਕਿ ਇਹ ਬੜੇ ਵਾਹਿਗੁਰੂ। ਬਾਕੀ ਅਗਰ ਮੇਰੀ ਗੱਲ ਤੋਂ ਸਹਿਮਤ ਹੋ ਤਾਂ ਤੁਸੀਂ ਜ਼ਰੂਰ ਕਮੈਂਟ ਕਰਿਓ, ਜ਼ਰੂਰ ਮੈਨੂੰ ਦੱਸਿਓ।
ਬਾਕੀ ਵਾਹਿਗੁਰੂ ਪਰਮਾਤਮਾ ਮੇਰੇ ਪੰਜਾਬ ਨੂੰ, ਮੇਰੇ ਪੰਜਾਬ ਦੇ ਵਾਸੀਆਂ ਨੂੰ ਚੜ੍ਹਦੀ ਕਲਾ ਰੱਖੇ ਵਾਹਿਗੁਰੂ। ਬਾਕੀ ਪੰਜਾਬ ਤੇ ਹਮੇਸ਼ਾ ਮਿਹਰ ਭਰੇ ਰੱਖੇ ਹੱਥ। ਬਾਕੀ ਸਾਰੇ ਆਪਣਾ ਆਪਣਾ ਖਿਆਲ ਰੱਖਿਓ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਠੀਕ ਹੈ ਜੀ, ਫਿਰ ਅਸੀਂ ਲਾਈਵ ਹੋਵਾਂਗੇ, ਫਿਰ ਇਸੇ ਵਿਸ਼ੇ 'ਤੇ ਗੱਲਬਾਤ ਕਰਾਂਗੇ। ਬਾਕੀ ਅਗਰ ਕਿਸੇ ਨੇ ਮੇਰੀ ਆਵਾਜ਼ ਸੁਣੀ ਆ ਜਾਂ ਮੇਰੀ ਗੱਲ ਤੋਂ ਸਹਿਮਤ ਆ, ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਜ਼ਰੂਰ ਜ਼ਰੂਰ ਮੈਨੂੰ ਦੱਸਿਓ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।